ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰੋਂ ਘਰੋਂ ਵਰਸਾਈ ਬ੍ਰਹਮ ਗਿਆਨੀ ਸੰਤ baba gurj singh ji ਦਾ ਤਪਸਥਾਨ ਗੁਰਦੁਆਰਾ ਖੂਹ ਵਾਲਾ ਪੜਾਅ ਪਿੰਡ ਚੁਸਲੇਵੜ ਵਿਖੇ ਮੁੱਖ ਪ੍ਰਬੰਧਕ ਸੰਤ ਬਾਬਾ ਸਾਹਿਬ ਸਿੰਘ ਤਿਨਾਂ ਵੱਲੋਂ ਵਰਸਾਈ ਹੋਈ ਸੇਵਾ ਕਰਵਾ ਰਹੇ ਬਾਬਾ ਹਰਵਿੰਦਰ ਸਿੰਘ ਝਾੜ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ langar hall ਦਾ ਲੈਂਟਰ ਪਾਇਆ ਗਿਆ। ਇਸ ਮੌਕੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਹੱਥੀਂ ਸੇਵਾ ਵੀ ਕੀਤੀ ਹੈ। ਇਸ ਮੌਕੇ ਬਾਬਾ ਹਰਵਿੰਦਰ ਸਿੰਘ ਜੀ ਝਾੜ ਸਾਹਿਬ ਵਾਲਿਆਂ ਨੇ ਸੰਗਤਾਂ ਨੂੰ ਨਾਮ ਜਪਣ, ਵੰਡ ਛਕਣ ਅਤੇ ਹੱਥੀਂ ਕਿਰਤ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਇਹ ਮਨੁੱਖ ਜਨਮ ਵਾਰ-ਵਾਰ ਨਹੀਂ ਮਿਲਣਾ, ਇਹ ਮਨੁੱਖ ਜਨਮ ਹੀ ਹੈ ਜਿਸ ਵਿੱਚ ਆਪਾਂ ਪਰਮਾਤਮਾ ਦੀ ਮਹਿਮਾ ਗਾ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਬਾਬਾ ਗੁੱਜਰ ਸਿੰਘ ਜੀ ਹੁਣਾਂ ਦੇ ਖੂਹ ਵਾਲੇ ਪੜਾਅ ਦੇ ਤਪ ਸਥਾਨ ਤੇ ਜੋ ਮੌਜੂਦਾ ਮੁਖੀ ਬਾਬਾ ਜੀ ਬਾਬਾ ਹਰਵਿੰਦਰ ਸਿੰਘ ਜੀ ਹੁਣਾਂ ਵੱਲੋਂ ਜੋ ਸੰਗਤਾਂ ਦੇ ਵਾਸਤੇ ਲੰਗਰ ਦੇ ਲੰਗਰ ਦੇ ਹਾਲ ਦੇ ਲੈਂਟਰ ਪੈ ਰਹੇ ਹਨ, ਨਾਲ ਆਏ ਹੋਏ ਮਹਾਂਪੁਰਸ਼ਾਂ ਵਾਸਤੇ ਜੋ ਕਮਰੇ ਤਿਆਰ ਕੀਤੇ ਹਨ ਮਹਾਂਪੁਰਸ਼ਾਂ ਨੇ, ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਹਨ। ਸੋ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਨਾਲ ਸੰਗਤਾਂ ਨੂੰ ਬੇਨਤੀ ਕਰਦੇ, ਭਾਈ ਜੋ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ਿਸ਼ ਕੀਤੀ, ਸੇਵਾ ਸਭ ਤੋਂ ਉੱਤਮ ਹੈ। ਦੋ ਪ੍ਰਕਾਰ ਦੀ ਸੇਵਾ ਹੈ, ਇੱਕ ਨਿਸ਼ਕਾਮ ਸੇਵਾ ਹੈ, ਇੱਕ ਸਕਾਮ ਸੇਵਾ ਹੈ। ਸੋ ਭਾਈ ਜਿਹੜਾ ਵੀ ਨਿਸ਼ਕਾਮ ਸੇਵਾ ਕਰਦਾ ਹੈ, ਸਤਿਗੁਰੂ ਜੀ ਉਹਨਾਂ ਨੂੰ ਮਨ ਚਿੰਦੇ ਫਲਾਂ ਦੀ ਪ੍ਰਾਪਤੀ ਕਰਾਉਂਦੇ ਹਨ। ਸੋ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ ਕਿ ਜਿਸ ਤਰ੍ਹਾਂ ਪੰਛੀ ਦੋ ਖੰਭਾਂ ਦੇ ਸਹਾਰੇ ਉੱਡਦਾ ਹੈ, ਇਸ ਤਰ੍ਹਾਂ ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜ਼ਰੂਰੀ ਹੈ। ਸੋ ਇਸ ਕਰਕੇ ਸੇ- ਸੰਗਤਾਂ ਬਹੁਤ ਭਾਵਨਾ ਦੇ ਨਾਲ ਸੇਵਾ ਕਰਦੀਆਂ ਹਨ, ਮਹਾਂਪੁਰਖ ਨਾਮ ਜਪਾਉਂਦੇ ਹਨ, ਸੇਵਾ ਕਰਵਾਉਂਦੇ ਹਨ। ਸੋ ਇਸ ਕਰਕੇ ਸੰਗਤਾਂ ਨੂੰ ਬੇਨਤੀ, ਭਾਈ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਸੋ ਜਿਹੜਾ ਵੀ ਭਾਈ ਸੇਵਾ ਕਰਦਾ ਹੈ, ਉਸ ਨੂੰ ਸੱਚੇ ਪਾਤਸ਼ਾਹ ਮਹਾਰਾਜ ਉਹਦੀ ਮਨ ਦੀ ਜਿਹੜੀ ਮੈਲ ਹੈ ਤਾਰ ਦਿੰਦੇ ਹਨ। ਸੇਵਾ ਕਰਨ ਦੇ ਨਾਲ ਮਨ ਨਿਰਮਲ ਹੁੰਦਾ ਹੈ, ਸੇਵਾ ਕਰਨ ਦੇ ਨਾਲ ਮਨ ਜਿਹੜਾ ਉਹ ਭਾਈ ਸਾਫ਼ ਹੁੰਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਮਹਾਂਪੁਰਖ ਬਾਬਾ ਹਰਵਿੰਦਰ ਸਿੰਘ ਜੀ ਦੇ ਨਾਲ ਸਹਿਯੋਗ ਦੇ ਕੇ, ਚੂਸਲੇਵੜ ਨਗਰ ਦੀਆਂ ਸੰਗਤਾਂ ਨੇ ਸਹਿਯੋਗ ਦੇ ਕੇ ਮਹਾਂਪੁਰਸ਼ਾਂ ਦੇ langar hall ਅਤੇ ਮਹਾਂਪੁਰਸ਼ਾਂ ਵਾਸਤੇ ਜੋ ਕਮਰੇ ਤਿਆਰ ਕਰ ਰਹੇ ਹਨ ਮਹਾਂਪੁਰਸ਼ਾਂ, ਜੋ ਸਾਰੀਆਂ ਸੰਗਤਾਂ ਨੇ ਬੜੀ ਭਾਵਨਾ ਨਾਲ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ।
ਹਾਂਜੀ ਬਾਬਾ ਜੀ, ਜੋ ਅੱਜ ਇੱਥੇ ਲੈਂਟਰ ਪੈ ਰਿਹਾ ਵਾ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨੀ ਚਾਹੋਗੇ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸੇ ਪੰਥ ਨੂੰ, ਗੁਰੂ ਕੀਆਂ ਸੰਗਤਾਂ ਨੂੰ ਇਸ ਮਹਾਨ karseva ਲੈਂਟਰ ਦੀ ਬੇਅੰਤ ਬੇਅੰਤ ਵਧਾਈ ਹੋਵੇ। ਤੇ ਜਿਸ ਸਥਾਨ ਤੇ ਅੱਜ ਲੈਂਟਰ ਪੈ ਰਿਹਾ ਏ, ਨਗਰ ਚੂਸਲੇਵਾੜ ਪੰਜ ਮਹਾਂਪੁਰਖਾਂ ਦੀ ਏ ਜਨਮ ਸਥਾਨ ਧਰਤੀ ਆ। ਇਹ ਨਗਰ ਬੜੇ ਭਾਗਾਂ ਵਾਲਾ ਏ। ਇੱਥੋਂ ਦੇ ਉੱਚ ਕੋਟੀ ਦੇ ਮਹਾਤਮਾ ਮਹਾਂਪੁਰਖ ਜਿਸ ਤਰ੍ਹਾਂ ਅੱਜ ਮਹਾਂਪੁਰਖ baba gurj singh ji ਦੇ ਸਥਾਨ ਤੇ ਲੈਂਟਰ ਪੈ ਰਿਹਾ, ਇਹਨਾਂ ਨੇ ਤਪ ਬੰਦਗੀ ਕਰਕੇ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ ਤਾਰਨਾ ਕੀਤਾ। ਅੱਜ ਵੀ ਉਹਨਾਂ ਦੀ ਤੇ ਰਹਿਨਮਾਈ ਹੇਠ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਕਾਰਜ ਹੋ ਰਹੇ ਹਨ। ਇਹ karseva ਸ਼੍ਰੀਮਾਨ ਸੰਤ ਬਾਬਾ ਰਵਿੰਦਰ ਸਿੰਘ ਜੀ ਝਾੜਸਾ ਵਾਲੇ, ਬਾਬਾ ਪਾਲ ਸਿੰਘ ਦੇ ਅੱਜ ਬੇਅੰਤ ਮਹਾਂਪੁਰਖ ਸੰਪਰਦਾਵਾਂ ਇਕੱਤਰ ਹੋਈਆਂ ਹਨ। ਇਸ ਨਗਰ ਵਿੱਚ ਮਹਾਂਪੁਰਖ ਬਾਬਾ ਬੂਟਾ ਸਿੰਘ ਜੀ, ਬਾਬਾ ਈਸਰ ਸਿੰਘ ਜੀ, ਬ੍ਰਹਮ ਗਿਆਨੀ ਬਾਬਾ ਚਰਨਦਾਸ ਜੀ, ਰਾਧਾ ਸੁਆਮੀ ਸੰਪਰਦਾਇ ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਨੇ ਸਾਰੇ ਮਹਾਂਪੁਰਖਾਂ ਨੇ ਘੋਰ ਤਪੱਸਿਆ ਕੀਤੀ, ਅੱਜ ਇਸ ਧਰਤੀ ਨੂੰ ਭਾਗ ਲੱਗੇ ਹਨ। ਸਾਰਾ ਇਲਾਕਾ, ਸਾਰੇ ਨਗਰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਮਹਾਨ karseva ਵਿੱਚ ਹਿੱਸਾ ਪਾ ਕੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਦੇਖੋ, ਸਾਰੀਆਂ ਸੰਗਤਾਂ ਉੱਪਰ ਤੱਕ ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਸਾਰੀਆਂ ਮਹਾਂਪੁਰਖਾਂ ਦੀਆਂ ਅਸੀਸਾਂ ਅਤੇ ਗੁਰੂ ਕੀਆਂ ਸੰਗਤਾਂ, ਸਮੂਹ ਜਥੇਦਾਰਾਂ, ਸੇਵਾਦਾਰਾਂ ਦਾ ਸਹਿਯੋਗ, ਸਾਡੇ ਵਰਗੇ ਵੀ ਨਿਭਾਗੇ ਜੀਵ ਆ ਕਰਕੇ ਇਹ ਸੇਵਾ ਕਰਕੇ ਅੱਜ ਲਾਹਾ ਪ੍ਰਾਪਤ ਕਰ ਰਹੇ ਹਨ। ਤੇ ਮਨੁੱਖਾ ਜਨਮ ਪਤਾ ਨਹੀਂ ਕਿੰਨੇ ਸਮੇਂ ਬਾਅਦ ਫੇਰ ਪ੍ਰਾਪਤ ਹੋਣਾ ਹੈ, ਤੇ ਐਸ ਮਨੁੱਖਾ ਜਨਮ ਵਿੱਚ ਸਾਰੀਆਂ ਸੰਗਤਾਂ, ਮਾਈ ਭਾਈ, ਬਜ਼ੁਰਗ, ਬੱਚੇ ਲਾਹਾ ਪ੍ਰਾਪਤ ਕਰ ਰਹੇ ਹਨ। ਗੁਰੂ ਗਰੀਬ ਨਵਾਜ ਕਿਰਪਾ ਕਰਨ, ਇਸੇ ਤਰ੍ਹਾਂ ਸਮੂਹ ਸੰਗਤਾਂ ਨੂੰ ਇਕੱਤਰਤਾਈ, ਨਗਰ ਨੂੰ ਏਕਤਾ, ਥਪਾਕ, ਚੜ੍ਹਦੀ ਕਲਾ ਦੇ ਨਾਲ ਪਹਿਰੇ ਕਰਨ ਦਾ ਗੁਰੂ ਗਰੀਬ ਨਵਾਜ ਬਲ ਬਖਸ਼ ਕਰਨ। ਇੱਥੇ ਬਾਬਾ ਗੁੱਜਰ ਸਿੰਘ ਜੀ ਦੇ ਸਥਾਨ ਤੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੁੱਜਰ ਸਿੰਘ ਜੀ ਮਹਾਂਪੁਰਖਾਂ ਦਾ ਇਹ ਤਪ ਸਥਾਨ ਹੈ, ਖੂਹ ਵਾਲਾ ਪੜਾਅ। ਇਹ ਸਥਾਨ ਨੂੰ ਸੰਤ ਬਾਬਾ ਸਾਹਿਬ ਸਿੰਘ ਨੇ ਉਜਾਗਰ ਕੀਤਾ। ਤੇਰਾਂ ਤੋਂ ਪੰਦਰਾਂ ਮਾਘ ਦਾ ਸਾਲਾਨਾ ਜੋੜ ਮੇਲਾ ਆਰੰਭ ਕੀਤਾ। ਮਹਾਂਪੁਰਖਾਂ ਤੋਂ ਬਾਅਦ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਇਹਨਾਂ ਕਾਰਜਾਂ ਨੂੰ ਮੁੱਖ ਰੱਖਿਆ। ਬਾਅਦ ਵਿੱਚ ਦਾਸ ਹੁਣ ਸੇਵਾਵਾਂ ਨਿਭਾ ਰਿਹਾ ਹੈ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਤਨ ਮਨ ਧਨ ਦੇ ਨਾਲ ਗੁਰੂ ਕੀਆਂ ਸੰਗਤਾਂ ਸੇਵਾਵਾਂ ਕਰਦੀਆਂ ਹਨ। ਕਈ ਸੰਗਤਾਂ ਸੀਮਿੰਟ, ਸਰੀਆ, ਬਜਰੀ ਦੀ ਰੇਤਾ ਆਦਿ ਸੇਵਾ ਕਰ ਰਹੇ ਹਨ। ਜੋ ਜੋ ਭਾਵਨਾ ਲੈ ਕੇ ਗੁਰੂ ਘਰ ਗੁਰੂ ਘਰ ਗੁਰੂ ਕੀਆਂ ਸੰਗਤਾਂ ਪਹੁੰਚ ਰਹੀਆਂ, ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰਨ। ਬੇਅੰਤ ਮਹਾਂਪੁਰਖਾਂ ਨੇ ਆਸ਼ੀਰਵਾਦ ਇਸ ਸਥਾਨ ਤੇ ਆ ਕਰਕੇ ਦਰਸ਼ਨ ਦਿੱਤੇ, ਆਸ਼ੀਰਵਾਦ ਗੁਰੂ ਕੀਆਂ ਸੰਗਤਾਂ ਨੂੰ ਦਿੱਤਾ ਤੇ ਗੁਰੂ ਕੀਆਂ ਸੰਗਤਾਂ ਨੂੰ ਦਰਸ਼ਨ ਦਾ ਦਿੱਤੇ। ਤੇ ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਾਮ ਜਪ ਕੇ, ਸਿਮਰ ਕੇ, ਗੁਰੂ ਘਰ ਦੀ ਸੇਵਾ ਕਰਕੇ ਲਾਹਾ ਪ੍ਰਾਪਤ ਕਰੀਏ।
ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ, ਗੁਰ ਪੂਰੇ ਕੀ ਬਾਣੀ ਜਪ ਅੰਡ ਕਰੋੜ ਪ੍ਰਾਣੀ। ਪੂਰੇ ਗੁਰਾਂ ਦੀ ਬਾਣੀ ਦਾ ਸਿਮਰਨ ਕਰਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਨ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰਾਂ ਦਾ ਗੁਣ ਗਾਇਨ ਕਰਕੇ, ਗੁਰੂ ਦੀ ਸੇਵਾ ਕਰਕੇ, ਸੰਗਤ ਕਰਕੇ ਲਾਹਾ ਪ੍ਰਾਪਤ ਕਰੀਏ। ਅਖੀਰ ਵੇ ਸਾਰੀਆਂ ਸੰਗਤਾਂ ਦਾ ਇਸ ਵੱਲੋਂ ਬਹੁਤ ਬਹੁਤ ਧੰਨਵਾਦ। ਆਏ ਹੋਏ ਮਹਾਂਪੁਰਖਾਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਇਹਨਾਂ ਗੁਰੂ ਕੀਆਂ ਸੰਗਤਾਂ ਨੇ ਸੇਵਾਵਾਂ ਨਿਭਾਈਆਂ, ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।